ਇਸ ਵੇਲੇ ਦੀ ਵੱਡੀ ਖਬਰ, ਲੁਧਿਆਣਾ ਦੇ ਮੁੰਡੀਆਂ ਕਲਾਂ 'ਚ ਸ਼ਰੇਆਮ ਗੋਲੀਆਂ ਚਲਾਈਆਂ ਗਈਆਂ ਨੇ। ਜੀਟੀਬੀ ਨਗਰ ਸਰਬ ਹਸਪਤਾਲ ਦੇ ਨੇੜੇ ਦੁਕਾਨਦਾਰ ਤੇ ਅਣਪਛਾਤਿਆਂ ਦੇ ਵੱਲੋਂ ਗੋਲੀਆਂ ਚਲਾਈਆਂ ਗਈਆਂ ਨੇ। ਮੁਲਜ਼ਮਾਂ ਦੇ ਵੱਲੋਂ ਦੋ ਫਾਇਰ ਵੀ ਕੀਤੇ ਗਏ ਨੇ, ਜੋ ਕੰਧ ਦੇ ਵਿੱਚ ਜਾ ਵੱਜੇ ਨੇ ਅਤੇ ਮੌਕੇ ਤੇ ਪਹੁੰਚੇ ਪੁਲਿਸ ਦੇ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਉੱਥੇ ਹੀ ਦੂਜੇ ਪਾਸੇ ਪੀੜਤ ਦਾ ਇਹ ਕਹਿਣਾ ਹੈ ਕਿ ਉਸ ਦੀ ਪਤਨੀ ਦੇ ਕਿਸੇ ਹੋਰ ਦੇ ਨਾਲ ਸੰਬੰਧ ਨੇ ਅਤੇ ਉਹਨਾਂ ਦੇ ਵੱਲੋਂ ਹੀ ਮੈਨੂੰ ਰਾਹ ਦੇ ਵਿੱਚੋਂ ਹਟਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਜਿਸ ਕਾਰਨ ਮੇਰੇ ਉੱਤੇ ਹਮਲਾ ਕੀਤਾ ਗਿਆ। ਪਰ ਪੂਰਾ ਮਾਮਲਾ ਕੀ ਹੈ, ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ।
ਭਾਜੀ, ਅ, ਕਿਹੜਾ ਏਰੀਆ ਹੈਗਾ ਔਰ ਇੱਥੇ ਕੀ ਮਾਮਲਾ ਹੋਇਆ ਹੈ?
ਇਹ ਮੁੰਡੀਆਂ ਕਲਾਂ ਨਿਊ ਜੀਟੀਬੀ ਨਗਰ ਹੈ। ਆ ਮੁੰਡਾ ਅੰਦਰ ਬੈਠਾ ਸੀਗਾ ਤੇ ਆਵਾਜ਼ ਆਈ ਹੈ, ਮਤਲਬ ਦੋ ਵਾਰ ਗੋਲੀ ਚੱਲੀ ਹੈ, ਮਤਲਬ ਕਿ ਇਹ ਮਤਲਬ ਅੰਦਰ ਹੀ ਬੈਠਾ ਸੀ ਤੇ ਨਾਲ ਵਾਲਾ ਗੁਆਂਢੀ ਉਹ ਜਿਹੜਾ ਬਾਹਰ ਨਿਕਲਿਆ, ਜਾਨੂੰ ਕਹਿੰਦੇ ਉਹ ਮਤਲਬ ਜੋ ਅੱਗੇ ਪੇਂਟ ਕਰਦਾ ਬੰਦਾ, ਉਹਨੇ ਦੇਖਿਆ ਤਿੰਨ ਬੰਦੇ ਆਏ ਸੀਗੇ, ਜਾਣੀ ਕਿ ਚਲੇ ਗਏ।
ਇਹ ਕਾਹਦੇ ਤੇ ਆਏ ਸੀਗੇ ਜੀ ਬੰਦੇ?
ਮੋਟਰਸਾਈਕਲ ਤੇ।
ਤੇ ਕਿੰਨੀ ਕੁ ਗੋਲੀਆਂ ਦੀ ਆਵਾਜ਼ਾਂ ਤੁਸੀਂ ਸੁਣੀਆਂ?
ਦੋ ਜੀ, ਦੋ।
ਦੋ ਵਾਰ ਗੋਲੀ ਚੱਲੀ।
ਹਾਂ।
ਤੇ ਇਹ ਬੰਦਾ ਇੱਥੇ ਹੀ ਰਹਿੰਦਾ, ਕਾਹਦੀ ਦੁਕਾਨ ਕਰਦਾ ਹੈ?
ਇਹ ਬੰਦਾ ਕੋਈ ਫੈਕਟਰੀ ਦਾ ਕੋਈ ਸਮਾਨ ਹੈਗਾ ਇਹਨਾਂ ਕੋਲ, ਫਿਲਮਾਂ ਫਿਲਮਾਂ ਹੁੰਦੀਆਂ, ਪਤਾ ਨਹੀਂ ਕਿਸੇ ਕੱਪੜੇ ਫੈਕਟਰੀ ਲੱਗਦੀਆਂ, ਉਹ ਉਹਦੇ ਮਾਲ ਉਹਦਾ ਫੈਕਟਰੀ ਚਲੇ ਜਾਂਦਾ।
ਇਹ ਦੁਕਾਨ ਇਹਨਾਂ ਦੀ ਆਪਣੀ ਹੈ, ਕਿਰਾਏ ਤੇ?
ਨਹੀਂ, ਕਿਰਾਏ ਤੇ।
ਤੇ ਕੋਈ ਅ, ਨਿੱਜੀ ਰੰਜਿਸ਼ ਹੈ ਜਾਂ ਕਿੱਦਾਂ ਕੋਈ ਗੱਲਬਾਤ ਪਤਾ ਲੱਗੀ?
ਨਹੀਂ, ਇਹ ਨਹੀਂ ਕਿਹਾ, ਇਹ ਤੇ ਇਸ ਬਾਰੇ ਕੋਈ ਨਹੀਂ ਪਤਾ।
ਅਜੇ ਜੀ, ਕੀ ਮਸਲਾ ਅੱਜ ਜਿਹੜਾ ਇੱਥੇ ਤੁਹਾਡੇ ਤੇ ਗੋਲੀ ਚੱਲੀ ਹੈ?
ਭਾਜੀ, ਇਹ ਮੇਰਾ ਮਸਲਾ ਹੈਗਾ ਆ, ਮੇਰੀ ਜਿਹੜੀ ਘਰਵਾਲੀ ਹੈ ਪੂਜਾ, ਉਹਦੇ ਨਾਲ ਮੇਰੀ ਮਾਸੀ ਦੇ ਮੁੰਡਿਆਂ ਦੇ ਥੋੜ੍ਹੇ ਨਜਾਇਜ਼ ਸੰਬੰਧ, ਉਹ ਕਰੈਕਟਰਲੈਸ ਜਨਾਨੀ ਹੈਗੀ ਹੈ। ਅਤੇ ਇਹ ਜਦੋਂ ਮੈਨੂੰ ਇਹਨਾਂ ਦੀਆਂ ਹਰਕਤਾਂ ਦਾ ਪਤਾ ਚੱਲਿਆ ਅਤੇ ਇਹ ਫਿਰ ਮੈਨੂੰ ਹੁਣ ਰਾਹ 'ਚੋਂ ਕੱਢਣ ਦੀ ਕੋਸ਼ਿਸ਼ ਕਰਦੇ ਪਏ ਨੇ ਰਲ ਕੇ ਸਾਰੇ, ਜਿਹਦੇ ਵਿੱਚ ਮੇਰੀ ਮਾਸੀ, ਮਾਸੜ ਅਤੇ ਉਹਨਾਂ ਦੇ ਦੋਵੇਂ ਮੁੰਡੇ ਅਤੇ ਪਲੱਸ ਮੇਰੀ ਘਰਵਾਲੀ ਪੂਜਾ, ਇਹ ਸਾਰੇ ਰਲ ਕੇ ਇਹਨਾਂ ਨੇ ਅੱਗੇ ਵੀ ਇੱਕ ਵਾਰੀ ਮੈਨੂੰ ਦੁੱਧ ਵਿੱਚ ਕੋਈ ਜ਼ਹਿਰੀਲਾ ਪਦਾਰਥ ਦੇ ਕੇ ਮਾਰਨ ਦੀ ਕੋਸ਼ਿਸ਼ ਕੀਤੀ, ਜਿਹਦੇ ਅਵ- ਫਿਰ ਇਹਨਾਂ ਨੇ ਮੇਰੀ ਮਾਸੀ ਮੁੰਡਿਆਂ ਨੇ ਤੇ ਇਹਨਾਂ ਨੇ ਮੈਨੂੰ ਆਪਣੇ ਘਰ ਮਾਰਕੁੱਟ ਵੀ ਕੀਤੀ ਸੀ, ਜਦੋਂ ਮੈਂ ਇਹਨਾਂ ਦੀਆਂ ਰਿਕਾਰਡਿੰਗਾਂ ਫੜ ਲਈਆਂ ਸੀਗੀਆਂ ਮੌਕੇ 'ਤੇ। ਜਦੋਂ ਮੈਂ ਇਹਨਾਂ ਦੀ ਰਿਕਾਰਡਿੰਗਾਂ ਫੜੀਆਂ, ਇਹਨਾਂ ਨੇ ਮੇਰੇ ਨਾਲ ਹੱਥੋਂ ਪਾਈ ਕੀਤੀ ਸੀਗੀ। ਅਤੇ ਇਸ ਚੀਜ਼ ਦੇ ਬਾਰੇ ਮੈਂ ਫਿਰ ਦਰਖਾਸਤ ਦਿੱਤੀ ਸੀ ਕਮਿਸ਼ਨਰ ਅੰਮ੍ਰਿਤਸਰ 'ਚ ਅਤੇ ਡੀ ਜੀ ਪੀ Punjab ਅਤੇ ਸੀ ਐਮ ਸਾਹਿਬ ਨੂੰ ਮੈਂ ਦਰਖਾਸਤ ਭੇਜੀ ਕਿ ਮੇਰੇ ਨਾਲ ਆਹ ਵਾਕਿਆ ਹੋ ਚੁੱਕਿਆ ਆ ਅਤੇ ਮੈਨੂੰ ਗੁੰਡਾ ਅਨਸਰਾਂ ਤੋਂ ਮ- ਮਰਵਾਉਣ ਦੀਆਂ, ਚੁਕਾਉਣ ਦੀਆਂ ਧਮਕੀਆਂ ਮਿਲ ਰਹੀਆਂ ਆ, ਜਿਹਦੀਆਂ ਮੇਰੇ ਕੋਲ ਰਿਕਾਰਡਿੰਗਾਂ ਵੀ ਹੈਗੀਆਂ ਆ, ਜਿਹਦੇ ਵਿੱਚ ਰਵੀਨ ਮਹਿਮੀ ਅਤੇ ਨਵੀਨ ਮਹਿਮੀ ਅਤੇ ਮਗਰ ਉਹਨਾਂ ਦੀ ਮਦਰ ਵੀ ਬੋਲਦੀ ਪਈ ਹੈ ਕੁਛ। ਅਤੇ ਇਹਨਾਂ ਨੇ ਮੈਨੂੰ ਜਦੋਂ ਆਪਣੇ ਧਮਕੀਆਂ ਲਾਈਆਂ ਸੀ, ਤਾਂ ਉਸ ਤੋਂ ਅਲੱਗਾ ਫਿਰ ਇੱਕ ਇਹਨਾਂ ਨੇ ਕੋਈ ਫਿਲੌਰ ਦਾ ਕੋਈ ਹੋਏਗਾ ਕੋਈ ਗੁੰਡਾ ਜਾਂ ਬਦਮਾਸ਼, ਉਹ ਤੋਂ ਮੈਨੂੰ ਫੋਨ ਕਰਾਇਆ ਇਹਨਾਂ ਨੇ।
ਅੱਜ ਕਿੰਨੇ ਕੁ ਵਜੇ ਬੰਦੇ ਆਏ ਸੀਗੇ ਤੁਹਾਡੇ ਕੋਲ?
ਇਹ ਸਵਾ ਕੁ ਤਿੰਨ ਵਜੇ।
ਕਿੰਨੇ ਕੁ ਬੰਦੇ ਸੀਗੇ?
ਇਹ ਭਾਜੀ ਬੰਦੇ ਸੀਗੇ ਰੱਬ ਲਗਾ, ਦੋ ਜਣੇ ਅੰਦਰ ਤੇ ਇੱਕ ਜਣਾ ਬਾਹਰ ਬਾਈਕ ਤੇ ਸੀਗਾ।
ਕਿਸ ਚੀਜ਼ ਦੀ ਦੁਕਾਨ ਹੈ ਤੁਹਾਡੀ?
ਇਹ ਇੱਥੇ ਸਕਰੀਨ ਫੈਕਟਰੀ ਦੇ ਵਿੱਚ ਸਮਾਨ ਜਾਂਦਾ, ਸਕਰੀਨ ਪ੍ਰਿੰਟਿੰਗ ਦਾ ਕੰਮ ਹੈਗਾ।
ਕਿੰਨੇ ਗਰਾਊਂਡ ਇੱਥੇ ਫਾਇਰ ਹੋਏ ਆ ਜੀ?
ਦੋ।
ਤੇ ਕੰਧ ਤੇ ਲੱਗੀਆਂ ਸਾਰੀ?
ਹਾਂਜੀ ਹਾਂਜੀ।
ਤੇ ਪੁਲਿਸ ਕਿਵੇਂ ਪਹੁੰਚੀ?
ਪੁਲਿਸ ਮੈਂ ਕਾਲ ਕੀਤੀ ਸੀ ਤੇ ਉਹ ਮੌਕੇ ਤੇ ਆ ਹੀ ਗਏ ਸੀ ਤਕਰੀਬਨ ਸਾਰੇ ਥੋੜੀ ਦੇਰ ਬਾਅਦ ਹੀ।
ਦੋਸ਼ੀਆਂ ਨੂੰ ਪਹਿਚਾਣ, ਜਿਨ੍ਹਾਂ ਨੇ ਗੋਲੀਆਂ ਚਲਾਈਆਂ, ਜਾਣਦੇ ਹੋ ਤੁਸੀਂ ਉਹਨੂੰ ਕੌਣ?
ਨਹੀਂ ਨਹੀਂ, ਉਹਨਾਂ ਨੂੰ ਨਹੀਂ ਮੈਂ ਜਾਣਦਾ।
ਤੁਸੀਂ ਇਹ ਯਕੀਨਨ ਕਹਿੰਦੇ ਹੋ ਕਿ ਜਿਹੜੇ ਆਏ ਨੇ ਉਹ ਤੁਹਾਡੇ ਰਿਸ਼ਤੇਦਾਰਾਂ ਨੇ ਹੀ ਭੇਜੇ ਨੇ?
ਹਾਂ, ਕਿਉਂ ਹੋਰ ਕਿਸੇ ਨਾਲ ਮੇਰੀ ਕੋਈ ਲਾਗ ਡਾਟ ਹੀ ਨਹੀਂ, ਮੈਂ ਤਾਂ ਕਦੀ ਇਹਨੂੰ ਥੱਪੜ ਨਹੀਂ ਮਾਰਿਆ।
ਤੁਸੀਂ ਇੱਥੇ ਕਿੰਨੇ ਟਾਈਮ ਤੋਂ ਰਹਿ ਰਹੇ ਹੋ?
ਮੈਂ ਇੱਥੇ ਪੰਜ ਸਾਲ ਤੋਂ।
ਇਹ ਤੁਹਾਡਾ ਆਪਣਾ ਹੀ ਹੈ ਰੈਂਟ?
ਨਹੀਂ ਨਹੀਂ ਨਹੀਂ, ਰੈਂਟ ਤੇ।
ਤੁਹਾਡੀ ਰਿਹਾਇਸ਼ ਕਿੱਥੇ ਹੈ?
ਮੇਰੀ ਪ੍ਰੋਪਰ ਰਿਹਾਇਸ਼ ਪਹਿਲਾਂ ਫਗਵਾੜੇ ਸੀਗੀ ਤੇ ਰਹਿਣ ਵਾਲਾ ਮੈਂ ਅੰਮ੍ਰਿਤਸਰ ਦਾ।
ਹੂੰ।
ਤੇ ਆ ਕੁਝ ਸਮਾਂ ਦਾ ਜਦੋਂ ਦਾ ਮੇਰੀ ਘਰਵਾਲੀ ਦਾ ਇਹਨਾਂ ਮੁੰਡਿਆਂ ਦੇ ਨਾਲ ਥੋੜ੍ਹਾ ਗਲਤ ਅਨਸਰਾਂ ਦੇ ਨਾਲ ਇਹਦੀ ਬਹਿਣੀ ਖਲੋਣੀ ਹੋਣ ਲੱਗ ਪਈ ਤੇ ਉਹਨਾਂ ਨੇ ਮੈਨੂੰ ਲੜਾਈ ਚੜਾਈ ਕਰਕੇ ਘਰੋਂ ਭਜਾ ਦੇਣਾ। ਹਮੇਸ਼ਾ ਇਹਨਾਂ ਦਾ ਇਹੀ ਕੋਸ਼ਿਸ਼ ਰਹੀ ਕਿ ਇਹ ਘਰ ਨਾ ਰਹਿ ਸਕੇ। ਇਹਨਾਂ ਨੇ ਮੈਨੂੰ ਘਰੋਂ ਕੱਢ ਦੇਣਾ।
ਹੁਣ ਕਿੱਥੇ ਰਹਿ ਰਹੇ ਹੋ ਤੁਸੀਂ ਨਾਓ ਪ੍ਰੈਜ਼ੈਂਟ?
ਨਾ ਉਹ ਹੁਣ ਮੈਂ ਅੰਮ੍ਰਿਤਸਰ ਜਾਣਾ ਸੀਗਾ।
ਡੇਲੀ ਅਪ ਡਾਊਨ ਕਰਦੇ ਹੋ ਅੰਮ੍ਰਿਤਸਰ?
ਨਹੀਂ ਨਹੀਂ, ਮੈਂ ਹੁਣ ਅੰਮ੍ਰਿਤਸਰੋਂ ਨਹੀਂ ਡੇਲੀ ਅਪ ਡਾਊਨ ਕਰਦਾ ਹੁੰਦਾ, ਯਾਨੀ ਕਿ ਅੰਮ੍ਰਿਤਸਰੋਂ ਮੈਂ ਜਿੱਦਣ ਕੋਈ ਜ਼ਿਆਦਾ ਕੋਈ ਇਮੀਡੀਏਟਲੀ ਕੰਮ ਹੋਵੇ ਮੈਂ ਉਦੋਂ ਇੱਥੇ ਆਉਂਦਾ ਸੀ। ਤੇ ਸਾਡਾ ਇੱਕ ਦਫ਼ਤਰ ਪਾਣੀਪਤ ਹੈਗਾ ਤੇ ਮੈਂ ਜ਼ਿਆਦਾ ਪਾਣੀਪਤ ਹੀ ਬੈਠਦਾ ਹੈਗਾ। ਹਾਂ, ਉੱਥੇ ਰੈਂਟ 'ਤੇ।
ਟੀਵੀ ਨਗਰ ਦੇ ਵਿੱਚ ਅਜੇ ਕੁਮਾਰ ਨਾਂ ਦਾ ਬੰਦਾ ਵਾ, ਦੁਕਾਨ ਕਰਦਾ ਵਾ। ਦੋ ਨੌਜਵਾਨ ਆਏ, ਠੀਕ ਹੈ, ਜੋ ਬਾਅਦ ਚ ਪਤਾ ਲੱਗਾ ਬਾਈਕ ਤੇ ਸੀਗਾ। ਉਹਨਾਂ ਨੇ ਥੋੜ੍ਹੀ ਜਿਹੀ ਗੱਲਬਾਤ ਹੋਈ, ਉਸ ਤੋਂ ਬਾਅਦ ਦੋ ਫਾਇਰ ਕੀਤੇ ਨੇ। ਗੋਲੀ ਕਿਸੇ ਦੇ ਲੱਗੀ ਨਹੀਂ, ਤਫਤੀਸ਼ ਜਾਰੀ ਆ।